ਚੱਲ ਰਹੇ ਮੋਰਚੇ ਦੇ ਦਰਮਿਆਨ ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਬੱਚੇ, ਸਭ ਤੋਂ ਪਹਿਲਾਂ ਗੁਰਾਂ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਆਪਣਾ ਮੋਰਚਾ ਭਰਾਵੋ, ਤਿੰਨ ਸੌ ਦਿਨਾਂ ਦੇ ਵਿੱਚ ਇਹ ਪ੍ਰਵੇਸ਼ ਹੋ ਚੁੱਕਿਆ, ਪਰ ਜਿਹੜੀਆਂ ਇੱਥੋਂ ਦੀਆਂ ਜ਼ਾਲਮ ਸਰਕਾਰਾਂ ਨੇ ਟੱਸ ਤੋਂ ਮੱਸ ਨਹੀਂ ਹੋ ਰਹੀਆਂ, ਕਿਉਂਕਿ ਜਿਹੜੇ ਸਾਡੇ ਇਸ ਮੋਰਚੇ ਦੇ ਸਰਵਾਓ ਆਗੂ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹ ਵੀ ਛੱਬੀ ਤੋਂ ਮਰਨ ਵਰਤ ਦੇ ਵਿੱਚ ਬੈਠੇ ਨੇ। ਅੱਜ ਲਗਭਗ ਤੇਰ੍ਹਵਾਂ ਦਿਨ ਹੋ ਚੁੱਕਿਆ ਹੈ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ ਵੀ ਜਿੰਨੇ ਵੀ ਅਸੀਂ ਪਿੰਡਾਂ ਦੇ ਵਿੱਚ ਬੈਠੇ ਆ ਜਾਂ ਜੀ ਨਹੀਂ ਕਰਦਾ, ਕਿਉਂਕਿ ਹੁਣ ਜਿਹੜੀ ਆਪਣੀ ਇਹ ਲੜਾਈ ਹੈ, ਇਹ ਆਰ ਪਾਰ ਦੀ ਲੜਾਈ ਹੈ, ਲਕੀਰ ਖਿੱਚਵੀਂ ਲੜਾਈ ਹੈ। ਕੋਈ ਗੱਲ ਨਹੀਂ, ਪਿੱਛੇ ਆਪਾਂ ਨੂੰ ਝੋਨੇ ਦੇ ਵਿੱਚ ਘਾਟਾ ਪੈ ਗਿਆ, ਇੱਕ ਵਾਰੀ ਹੋਰ ਕਣਕ ਦੇ ਵਿੱਚ ਪੈ ਜਾਊਗਾ। ਭਰਾਵੋ, ਕਿਤੇ ਇਹ ਗੱਲ ਨਾ ਹੋਵੇ ਵੀ ਆਪਾਂ ਘਾਟਾ ਜਿਹੜਾ ਡੱਲੇਵਾਲ ਸਾਹਿਬ ਦਾ ਪੈ ਗਿਆ, ਉਹ ਸਾਰੀ ਉਮਰ ਆਪਣੇ ਤੋਂ ਪੂਰਾ ਨਹੀਂ ਹੋਣਾ। ਬੇਨਤੀ ਕਰਦੇ ਆ, ਜਿਵੇਂ ਸਕੱਤਰ ਸਾਹਿਬ ਦੱਸ ਕੇ ਗਏ ਨੇ, ਹੁਣ ਪ੍ਰਧਾਨਗੀਆਂ ਦੀ ਲੋੜ ਨਹੀਂ ਹੈਗੀ, ਆਪਣੇ ਘਰਾਂ ਦੇ ਵਿੱਚੋਂ ਪਰਿਵਾਰਾਂ ਦੇ ਸਮੇਤ ਇੱਥੇ ਖਨੌਰੀ ਬਾਰਡਰ ਤੇ ਵੀਰੋ ਪਹੁੰਚੋ, ਕਿਉਂਕਿ ਰੋਜ਼ ਆਪਣੇ ਆਗੂ ਆਪਾਂ ਨੂੰ ਇਹੀ ਬੇਨਤੀਆਂ ਕਰਦੇ ਨੇ। ਜੇਕਰ ਰੱਬ ਨਾ ਕਰੇ ਇਹ ਆਪਾਂ ਮੋਰਚਾ ਹਾਰ ਜਾਂਦੇ ਆ, ਆਪਣੇ ਤੋਂ ਡੱਲੇਵਾਲ ਸਾਹਿਬ ਚਲੇ ਜਾਂਦੇ ਨੇ, ਉਹਦੀ ਜ਼ਿੰਮੇਵਾਰ ਵੀਰੋ ਨਾ ਸਰਕਾਰ ਹੋਣੀ ਆ, ਨਾ ਕੋਈ ਹੋਰ ਹੋਣਾ, ਆਪਾਂ ਲੋਕ ਹੋਵਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਆ ਕੇ ਆਪਣੇ ਪਰਿਵਾਰਾਂ ਸਮੇਤ ਇੱਥੋਂ ਪਹੁੰਚੋ। ਇਹ ਹੁਣ ਆਪਣਾ ਲਾਸਟ ਅਜਮਾਇਸ਼ ਆ, ਜੋਰ ਅਜਮਾਇਸ਼ ਹੈ, ਕਿਉਂਕਿ ਜਿਹੜਾ ਹੁਣ ਆਪਣੇ ਕੋਲ ਜਿਹੜਾ ਟਾਈਮ ਕਹਿੰਦੇ ਸੀ ਸਾਲਾਂ ਵਧੀ ਨਹੀਂ, ਕੋਈ ਮਹੀਨਿਆਂ ਵਧੀ ਨਹੀਂ, ਦਿਨਾਂ ਵਧੀ ਨਹੀਂ, ਹੁਣ ਘੰਟਿਆਂ ਦੇ ਵਿੱਚ ਭਰਾਵੋ ਰਹਿ ਗਿਆ। ਇਸ ਕਰਕੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਜਿੰਨਾ ਹੋ ਸਕਦਾ ਆਪਾਂ ਇੱਥੇ ਪਹੁੰਚੋ। ਹੁਣ ਮੈਂ ਬੇਨਤੀ ਕਰਦਾ ਸੂਬਾ ਆਗੂ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਉਹ ਆਪਣੇ
ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਮੰਗ ਮੰਗ ਕੇ ਦੇਖ ਲਿਆ,
ਹੁਣ ਹੱਕ
ਮੰਗ ਮੰਗ ਕੇ ਦੇਖ ਲਿਆ, ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਬਹੁਤ ਬਹੁਤ ਧੰਨਵਾਦ ਜੀ। ਆਓ ਜੀ, ਰਾਜ ਸਿੰਘ ਟਾਕਾ ਹਰਿਆਣਾ ਜੀ।